ਉਹ ਬੈਠੀ, ਸਾਰੇ ਝਾੜੂ ਦੀਆਂ ਤੀਲਾਂ ਉਹਦੇ ਹੱਥਾਂ ਦੇ ਵਿੱਚ ਖੁੱਭ ਗਈਆਂ ਸੀ ਜਦੋਂ ਉਹਨੇ ਜ਼ੋਰ ਨਾਲ ਮਾਰੇ ਟੁੱਟ ਕੇ। ਮਾਂ ਉਹ ਇੱਕ ਤੀਲ ਕੱਢਦੀ ਹੈ, ਹੱਥ 'ਚੋਂ ਖੂਨ ਦੀ ਤਤੀਰੀ ਨਿਕਲਦੀ ਹੈ। ਦੂਜੀ ਤੀਲ ਕੱਢਦੀ ਹੈ, ਹੱਥ 'ਚੋਂ ਤਤੀਰੀ ਨਿਕਲਦੀ ਹੈ। ਐਂ ਉਹ ਤੀਲਾਂ ਕੱਢ ਰਹੀ ਹੈ, ਖੂਨ ਉਹਦੇ ਹੱਥਾਂ ਦੇ ਵਿੱਚੋਂ ਚੋ ਰਿਹਾ ਹੈ। ਮੈਂ ਜਦੋਂ ਬੱਚੇ ਨੇ ਵਿਦਿਆਰਥੀ ਦੋਸਤੋ ਉਹ ਦ੍ਰਿਸ਼ ਵੇਖਿਆ, ਮੈਨੂੰ ਆਪਣੀ ਪਿੱਠ ਦੇ ਉੱਤੇ ਵੱਜੇ ਹੋਏ ਝਾੜੂਆਂ ਦਾ ਦਰਦ ਹੈ ਜਿਹੜਾ ਉਹ ਭੁੱਲ ਗਿਆ। ਜ਼ਿੰਦਗੀ ਦੇ ਵਿੱਚ ਉਹ ਪਹਿਲਾ ਪਾਠ ਸੀ ਇੱਕ ਮਾਂ ਵੱਲੋਂ ਪੜ੍ਹਾਇਆ ਗਿਆ। ਅਸੀਂ ਕਹਿੰਦੇ ਆ ਕਿ ਉਹ ਪਹਿਲੀ ਗੁਰੂ ਹੁੰਦੀ ਆ। ਮੇਰੇ ਵਾਸਤੇ ਉਹ ਇਸ ਤਰ੍ਹਾਂ ਸੀ, ਪਹਿਲੀ ਵਾਰ ਮੈਨੂੰ ਇਹ ਮਾਂ ਦੇ ਉਸ ਐਕਸ਼ਨ ਨਾਲ ਅਹਿਸਾਸ ਹੋਇਆ, ਪਾਠ ਮੈਂ ਯਾਦ ਕੀਤਾ ਕਿ ਆਪਣੇ ਦਰਦ ਨਾਲੋਂ ਜ਼ਿਆਦਾ ਸਾਹਮਣੇ ਵਾਲੇ ਦਾ ਦਰਦ ਇੰਪੋਰਟੈਂਟ ਹੁੰਦਾ ਹੈ। ਤੁਹਾਡਾ ਦਰਦ ਛੋਟਾ ਹੁੰਦਾ ਹੈ, ਉਹ ਸਾਹਮਣੇ ਵਾਲੇ ਦਾ ਵੱਡਾ ਹੁੰਦਾ ਹੈ।